ਮੈਂ engineer VK Kapoor, retired XEN, Punjab PWD B&R ਤੋਂ। ਅੱਜ ਬਹੁਤ ਹੀ ਮੇਰਾ ਮਨ ਖੁਸ਼ ਹੈ ਕਿ ਅੱਜ ਮੇਰੇ ਟ੍ਰੇਡ ਯੂਨੀਅਨ ਗੁਰੂ ਇੰਜੀਨੀਅਰ ਵਾਸੂਦੇਵ ਸ਼ਰਮਾ ਜੀ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈਗਾ ਔਰ ਇਸ ਮੌਕੇ ਜੋ ਮੈਂ ਆਪਣੇ ਪੈਨਸ਼ਨਰੀ ਬੈਨੀਫਿਟਸ ਦੇ ਵਿੱਚੋਂ ਸ਼ਾਂਤੀ ਵਿਹਾਰ ਦੇ ਵਿੱਚ ਇੱਕ ਪਲਾਟ ਲੈ ਕੇ ਨਰਸਰੀ ਦੀ ਸਥਾਪਨਾ ਕੀਤੀ ਹੈਗੀ ਆ, ਉਹ ਨਰਸਰੀ ਦਾ ਉਦਘਾਟਨ ਅੱਜ ਮੈਂ ਆਪਣੇ ਗੁਰੂ ਵਾਸੂਦੇਵ ਸ਼ਰਮਾ ਜੀ ਦੇ ਕਰ ਕਮਲਾਂ ਤੋਂ ਕਰਵਾ ਰਿਹਾ ਹੈਗਾ। ਔਰ ਇਹਦੇ ਨਾਲ ਹੀ ਇੱਥੇ ਆਯੁਰਵੇਦਾ ਦੇ ਨਾਲ ਲੋਕਾਂ ਦੀ ਹੈਲਥ ਦੇ ਵਿੱਚ ਸੁਧਾਰ ਕੀਤਾ ਜਾਏਗਾ। ਜਿਸ ਤਰ੍ਹਾਂ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਆਪਣਾ ਵਜ਼ਨ ਇੱਕ ਸਾਲ ਦੇ ਵਿੱਚ 10 ਕਿਲੋ ਘਟਾ ਚੁੱਕਾ ਹੈਗਾ ਆਯੁਰਵੇਦਾ ਨੂੰ ਅਡਾਪਟ ਕਰਕੇ। ਤੋ ਅਸੀਂ ਉਹ ਜੋ ਤਰੀਕੇ ਦੇ ਨਾਲ ਕੀਤਾ ਹੈਗਾ, ਉਹ ਫ੍ਰੀ ਆਫ ਕੋਸਟ ਲੋਕਾਂ ਨੂੰ ਅਸੀਂ ਸੇਵਾ ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਵੀ ਜਿਹੜਾ ਆਪਣੀ ਹੈਲਥ ਦਾ ਵੀ ਸੁਧਾਰ ਕਰਨ। ਉਹ ਇਸ ਨਰਸਰੀ ਦੇ ਵਿੱਚ ਅਸੀਂ ਜਿਹੜਾ ਹੈਗਾ ਪੌਦਿਆਂ ਦੀ ਪਨੀਰੀ ਡਿਵੈਲਪ ਕਰਿਆ ਕਰਾਂਗੇ ਔਰ ਲੋਕਾਂ ਨੂੰ ਕਹਾਂਗੇ ਕਿ ਪੇੜ ਲਗਾਓ ਔਰ ਪਰਿਆਵਰਨ ਬਚਾਓ। ਔਰ ਅੱਜ ਗੁਰੂਦੇਵ, ਉਹਨਾਂ ਦਾ ਪਰਿਵਾਰ ਸਾਡੇ ਕੋਲ ਆ ਰਹੇ ਨੇ, ਆਏ ਨੇ ਔਰ ਉਹ ਜਿਹੜਾ ਹੈਗਾ ਸਾਡੀ ਇਸ ਜਿਹੜਾ ਹੈਗਾ ਆਫਿਸ ਦਾ, ਨਰਸਰੀ ਦਾ ਉਦਘਾਟਨ ਆਪਣੇ ਕਰ ਕਮਲਾਂ ਨਾਲ ਕਰ ਰਹੇ ਨੇ। ਮੈਂ ਬਹੁਤ ਹੀ ਸ਼ੁਕਰੀਆ ਅਦਾ ਕਰਦਾ ਔਰ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਸ ਤਰ੍ਹਾਂ ਦੇ ਗੁਰੂਦੇਵ ਮੈਨੂੰ ਹਰ ਜਨਮ ਦੇ ਵਿੱਚ ਮਿਲਣ ਔਰ ਪਰਮਾਤਮਾ ਉਹਨਾਂ ਦੀ ਇਸ ਜਨਮ ਦੇ ਵਿੱਚ ਲੰਬੀ ਉਮਰ ਕਰੇ, ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦਾ ਸਵਾਸ ਠੀਕ ਰਵੇ ਔਰ ਉਹਨਾਂ ਦਾ ਆਸ਼ੀਰਵਾਦ ਸਾਡੇ ਉੱਤੇ ਹਮੇਸ਼ਾ ਬਣਿਆ ਰਵੇ।
ਹੁਕਮ ਮਹਿੰਤ ਸਾਹਿਬ ਦਫ਼ਤਰ ਉਦਘਾਟਨ ਕਰਦੇ ਹੋਏ।
ਲੈ ਲਓ ਬੇਟੇ, ਲੈ ਲਓ। ਇਹ ਨਰਸਰੀ ਜਿਹੜੀ ਆਪਾਂ ਨੇ ਤਿਆਰ ਕੀਤੀ ਸੀਗੀ। ਹਾਂਜੀ, 4 ਜੂਨ 2024 ਨੂੰ ਇਸ ਨਰਸਰੀ ਦੀ ਅਸੀਂ ਸ਼ੁਰੂਆਤ ਕੀਤੀ ਸੀਗੀ। ਬਾਬਾ ਸੰਗਤ ਸਿੰਘ ਜੀ ਦੇ ਹੱਥੋਂ, ਪਿੰਗਲਵਾੜ ਵਾਲੇ ਜਿਹੜੀ ਬ੍ਰਾਂਚ ਹੈ ਇੱਥੇ, ਉਹਨਾਂ ਕੋਲੋਂ ਪੰਜ ਪੌਦੇ ਲਗਵਾਏ ਸੀ। ਉਸ ਤੋਂ ਬਾਅਦ ਇੱਥੇ 11 ਮੈਡੀਸਿਨਲ ਪਲਾਂਟ, ਫਰੂਟ ਪਲਾਂਟ ਔਰ ਅੱਜ ਗੁਰੂਦੇਵ ਦੇ ਹੱਥੋਂ ਫਲਾਵਰ ਪਲਾਂਟ, ਗੁਰੂ ਮਾਂ ਦੇ ਹੱਥੋਂ ਅਰਜਨ ਛਾਲ ਦਾ ਪੌਦਾ ਲਗਾਇਆ ਹੈਗਾ। ਸੋ ਇੱਥੇ ਅਸੀਂ ਪੌਦੇ ਲਗਾ ਰਹੇ ਹਾਂ ਤਰ੍ਹਾਂ ਤਰ੍ਹਾਂ ਦੇ ਮੈਡੀਸਿਨ ਪਲਾਂਟ, ਜਿੱਥੋਂ ਲੋਕਾਂ ਦੀਆਂ ਬਿਮਾਰੀਆਂ ਨੂੰ ਦੂਰ ਕੀਤਾ ਜਾਏਗਾ। ਔਰ ਇੱਥੋਂ ਆਪਾਂ ਲੋਕਾਂ ਨੂੰ ਪਨੀਰੀ ਬਣਾ ਕੇ ਦਿਆਂਗੇ ਕਿ ਲੋਕ ਇੱਥੋਂ ਲੈ ਕੇ ਜਾਣ ਪੌਦੇ ਔਰ ਆਪਣੇ ਘਰਾਂ ਦੇ ਵਿੱਚ, ਆਪਣੇ ਬਗੀਚਿਆਂ ਦੇ ਵਿੱਚ ਲਗਾਉਣ ਔਰ ਸਾਰਾ ਜਿਹੜਾ ਹਰਾ ਭਰਾ ਕਰਨ ਦੇਸ਼ ਨੂੰ। ਇਹ ਸਾਡੇ ਪ੍ਰਧਾਨ ਜੀ ਆ ਗਏ ਨੇ ਜੀ ਇੱਥੇ ਸਾਡੇ ਵਿਵੇਕ ਵਿਹਾਰ ਦੇ। ਇਹਨਾਂ ਦਾ ਬਹੁਤ ਸਹਿਯੋਗ ਮਿਲਿਆ ਜਦੋਂ ਮੈਂ ਕਮਰੇ ਉਸਾਰੀ ਕਰ ਰਿਹਾ ਸੀਗਾ। ਔਰ ਇੱਥੇ ਅਸੀਂ ਹੁਣ ਜਿਹੜਾ ਹੈਗਾ ਪੂਰਾ ਕਿਚਨ ਗਾਰਡਨ ਵੀ ਬਣਾਇਆ, ਨਾਲ ਦੀ ਨਾਲ ਪੌਦੇ ਲਗਾਏ ਨੇ ਫਲਦਾਰ, ਫੁੱਲਾਂ ਵਾਲੇ ਔਰ ਜਿਹੜਾ ਹੈਗਾ ਮੈਡੀਸਿਨਲ ਪਲਾਂਟ। ਔਰ ਇਹ ਅਸੀਂ ਚਾਹਾਂਗੇ ਕਿ ਹਰ ਘਰ ਘਰ ਦੇ ਵਿੱਚ ਇਹ ਪੌਦੇ ਲੱਗਣ, ਤਾਂ ਕਿ ਜਿਹੜਾ ਵਾਤਾਵਰਨ ਦੇ ਵਿੱਚ ਇੰਨਾ ਪੋਲਿਊਸ਼ਨ ਫੈਲਿਆ ਹੋਇਆ ਹੈਗਾ, ਉਸ ਤੋਂ ਲੋਕਾਂ ਨੂੰ ਨਿਜਾਤ ਮਿਲ ਸਕੇ ਔਰ ਜਿਹੜਾ ਆਪਾਂ ਸਮੌਗ ਫੇਸ ਕਰ ਰਹੇ ਹਾਂ, ਉੱਥੋਂ ਜਿਹੜਾ ਛੁਟਕਾਰਾ ਹੋ ਸਕੇ। ਸਾਡੀ ਸੰਸਥਾ ਏਕ ਪੇੜ ਦੇਸ਼ ਕੇ ਨਾਮ, ਅਸੀਂ ਚਾਹੁੰਦੇ ਹਾਂ ਕਿ ਹਰ ਇਨਸਾਨ ਜਿਹੜਾ ਹੈਗਾ ਆਪਣੇ ਜਨਮ ਦਿਨ ਤੇ, ਆਪਣੀ ਐਨੀਵਰਸਰੀ ਤੇ, ਆਪਣੇ ਬਜ਼ੁਰਗਾਂ ਦੀ ਡੈਥ ਐਨੀਵਰਸਰੀ ਤੇ ਇੱਕ ਇੱਕ ਪੇੜ ਜ਼ਰੂਰ ਲਗਾਵੇ ਔਰ ਉਹਨੂੰ ਅੱਛੇ ਤਰੀਕੇ ਨਾਲ ਪਾਲੇ, ਤਾਂ ਜੋ ਪਰਿਆਵਰਨ ਹੈਗਾ ਉਹ ਚੰਗਾ ਹੋ ਸਕੇ। ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਔਰ ਮੈਂ ਧੰਨਵਾਦ ਕਰਦਾ ਗੁਰਦੇਵ ਵਾਸੂਦੇਵ ਸ਼ਰਮਾ ਜੀ ਦਾ ਕਿ ਉਹਨਾਂ ਨੇ ਆ ਕੇ ਇਸ ਜਿਹੜਾ ਹੈਗਾ ਸਾਡੇ ਇਸ ਛੋਟੇ ਜਿਹੇ ਉਪਰਾਲੇ ਦਾ ਅੱਜ ਫੀਤਾ ਕੱਟ ਕੇ ਉਦਘਾਟਨ ਕੀਤਾ ਹੈਗਾ ਆਪਣੇ ਜਨਮ ਦਿਹਾੜੇ ਦੇ ਮੌਕੇ। ਔਰ ਮੈਂ ਚਾਹਾਂਗਾ ਕਿ ਇਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਲੰਬੀ ਉਮਰ ਤੱਕ ਬਣਿਆ ਰਵੇ, ਪ੍ਰਮਾਤਮਾ ਇਹਨਾਂ ਨੂੰ ਲੰਬੀ ਉਮਰ, ਸਿਹਤਮੰਦ ਜ਼ਿੰਦਗੀ ਬਖਸ਼ੇ ਔਰ ਇਹਨਾਂ ਦਾ ਆਸ਼ੀਰਵਾਦ ਔਰ ਇਹਨਾਂ ਦਾ ਪਥ ਪ੍ਰਦਰਸ਼ਨ ਸਾਨੂੰ ਹਮੇਸ਼ਾ ਮਿਲਦਾ ਰਵੇ। ਮੈਂ ਅੱਜ ਜੋ ਵੀ ਹਾਂ, ਮੈਂ ਗੁਰੂਦੇਵ ਵਾਸੂਦੇਵ ਸ਼ਰਮਾ ਦੀ ਬਦੌਲਤ ਹੈਗਾ। ਇਹਨਾਂ ਨੇ ਐਸੋਸੀਏਸ਼ਨ ਬਣਾਈ ਸੀ, ਤਾਂ ਉਸ ਐਸੋਸੀਏਸ਼ਨ ਦੀ ਬਦੌਲਤ ਸਾਡਾ ਪ੍ਰਮੋਸ਼ਨ ਕੋਟਾ ਵਧਿਆ, ਮੈਂ ਐਸਡੀਓ ਬਣਿਆ, ਮੈਂ ਐਕਸੀਅਨ ਬਣਿਆ। ਇਹ ਸਭ ਜੋ ਕ੍ਰੈਡਿਟ ਜਾਂਦਾ ਗੁਰੂਦੇਵ ਨੂੰ ਜਾਂਦਾ। ਇਹਨਾਂ ਨੇ ਮੇਰੀ ਰਿਟਾਇਰਮੈਂਟ ਮੌਕੇ ਵੀ ਬਹੁਤ ਹੀ ਵਧੀਆ ਮੇਰਾ ਫੈਲਿਸਿਟੇਸ਼ਨ ਫੰਕਸ਼ਨ ਕੀਤਾ ਸੀਗਾ। ਮੈਂ ਇਹਨਾਂ ਦਾ ਦੇਣਾ ਦੇ ਹੀ ਨਹੀਂ ਸਕਦਾ। ਮੈਂ ਛੋਟੇ ਛੋਟੇ ਉਪਰਾਲੇ ਕਰਕੇ ਕੋਸ਼ਿਸ਼ ਕਰਦਾ ਕਿ ਮੈਂ ਆਪਣੇ ਗੁਰੂਦੇਵ ਨੂੰ ਪਲੀਜ਼ ਕਰ ਸਕਾਂ। Thank you very much.
ਦਫ਼ਤਰ ਦਾ ਉਦਘਾਟਨ ਮੁੱਖ ਮਹਿਮਾਨ ਨਾਲ ਕੀਤਾ ਗਿਆ।
ਤੁਹਾਨੂੰ ਮੁਬਾਰਕਾਂ ਜੀ ਪ੍ਰਧਾਨ ਜੀ, ਤੁਹਾਡੀ ਬਦੌਲਤ ਹੈ ਜੀ। Thank you, thank you, thank you. ਆ ਜਾਓ ਤਲਵਾਰ ਸਾਹਿਬ, ਆ ਜਾਓ। Happy birthday to you. Happy birthday, Gurudev. Happy birthday to you.
Happy birthday
to you.
ਹਾਂ, ਮੈਂ ਵਾਸੂਦੇਵ ਸ਼ਰਮਾ, retired SDO from PWD B&R। ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਮੇਰੇ ਜਨਮ ਦਿਹਾੜੇ ਉੱਤੇ ਮੇਰੇ ਅਜ਼ੀਜ਼ ਦੋਸਤ ਇੰਜੀਨੀਅਰ ਵੀ.ਕੇ. ਕਪੂਰ ਜੀ ਨੇ ਜਿੱਥੇ ਆਪਣੀ ਨਰਸਰੀ ਦਾ ਉਦਘਾਟਨ ਮੇਰੇ ਕੋਲ ਕਰਾਇਆ, ਉੱਥੇ ਮੇਰਾ ਜਨਮ ਦਿਨ ਮਨਾ ਕੇ ਮੈਨੂੰ ਹੋਰ ਖੁਸ਼ੀ ਮਹਿਸੂਸ ਕਰਾਈ ਆ। ਮੈਂ ਦਿਨ ਨਹੀਂ ਭੁੱਲ ਸਕਦਾ। ਕਪੂਰ ਸਾਹਿਬ ਤਕਰੀਬਨ ਮੇਰੇ ਹਰ ਬਰਥਡੇ ਨੂੰ ਕੋਈ ਨਾ ਕੋਈ ਯਾਦ ਦਿਹਾੜਾ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਪਿਛਲੇ ਸਾਲ ਵੀ ਸਾਡੇ ਇੱਕ ਸਾਥੀ ਦੀ ਕਪੂਰਥਲੇ ਰਿਟਾਇਰਮੈਂਟ ਸੀਗੀ ਤੇ ਇਹਨਾਂ ਨੂੰ ਯਾਦ ਸੀ ਮੇਰੀ ਬਰਥਡੇ ਅੱਜ, ਇਹਨਾਂ ਨੇ ਉੱਥੇ ਵੀ ਮੇਰਾ ਬਰਥਡੇ ਮਨਾਇਆ। ਤੇ ਉਹ ਉਹਨਾਂ ਦੇ ਰਿਟਾਇਰਮੈਂਟ ਤੋਂ ਇਲਾਵਾ ਮੇਰੇ ਬਰਥਡੇ ਦੀ ਜ਼ਿਆਦਾ ਇੰਪੋਰਟੈਂਸ ਹੋ ਗਈ। ਲੋਕ ਇਸ ਗੱਲ ਨਾਲ ਜੈਲਸ ਹੋ ਗਏ, ਪਰ ਅੱਜ ਆਏ ਤਾਂ ਰਿਟਾਇਰਮੈਂਟ ਤੇ ਆਏ, ਪ੍ਰਧਾਨ ਜਨਮ ਦਿਨ ਮਨਾਉਣ ਪਰ ਇਹਨਾਂ ਦਾ ਇੱਛਾ ਹੈ, ਇਹਨਾਂ ਦੇ ਸੰਸਕਾਰ ਨੇ ਐਸੇ ਕਿ ਮੇਰੀ ਬਹੁਤ ਇੱਜ਼ਤ ਕਰਦੇ ਨੇ। ਜਿਵੇਂ ਹੀ ਮੇਰਾ ਇਹਨਾਂ ਨਾਲ ਨੇੜਤਾ ਹੋਇਆ ਮਹਿਕਮੇ ਦੇ ਵਿੱਚ, ਇਹ ਡੈਪੂਟੇਸ਼ਨ ਸੀ ਮਾਰਕੀਟ ਮੇਰੀ ਕਸ਼ਮੀਰ ਸਿੰਘ ਜੀ ਉਸ ਵੇਲੇ, ਤੇ ਮੈਂ ਉਦੋਂ ਹੀ ਤਾੜ ਲਿਆ ਸੀ ਕਿ ਅੱਛਾ ਵਕਤਾ ਤੇ ਅੱਛਾ ਲੀਡਰ ਬਣ ਸਕਦਾ ਜ਼ਿੰਦਗੀ ਦੇ ਵਿੱਚ। ਮੈਂ ਉਦੋਂ ਹੀ ਧਾਰ ਲਿਆ ਕਿ ਕਪੂਰ ਸਾਹਿਬ ਨੂੰ ਆਪਾਂ ਕਿਸੇ ਨਾ ਕਿਸੇ ਅੱਛੀ ਜਗ੍ਹਾ 'ਤੇ ਪਹੁੰਚਾਉਣਾ। ਮੈਂ ਇਹਨਾਂ ਨੂੰ ਪੰਜਾਬ ਪੱਧਰ 'ਤੇ ਤਾਂ ਨਹੀਂ ਬਣਾ ਸਕਿਆ, ਲੀਡਿੰਗ ਕਪੈਸਿਟੀ ਵਿੱਚ ਰਿਪਰੈਜ਼ੈਂਟੇਟਿਵ ਰਹੇ ਪੰਜਾਬ ਪੱਧਰ 'ਤੇ, ਪਰ ਰਿਟਾਇਰਮੈਂਟ ਤੋਂ ਬਾਅਦ ਮੈਂ ਇਹਨਾਂ ਨੂੰ ਹੋਰ ਵੀ ਤਰੱਕੀ ਦਾ ਮੌਕਾ ਦਿੱਤਾ। ਮੈਂ ਇਸੇ ਸਾਲ ਆਪਣੀ ਪੰਜਾਬ ਜਿਹੜੀ ਰਿਟਾਇਰ ਡਿਪਲੋਮਾ ਦੀ ਫੋਰਮ ਹੈ, ਉਹ ਤੋਂ ਰਿਟਾਇਰਮੈਂਟ ਤੋਂ ਬਾਅਦ ਰਿਟਾਇਰਮੈਂਟ ਲੈ ਕੇ ਜਿੱਥੇ ਇਹਨਾਂ ਨੂੰ ਜਨਰਲ ਸੈਕਟਰੀ ਬਣਾਇਆ, ਉੱਥੇ ਇਰੀਗੇਸ਼ਨ ਦੇ ਸਾਥੀ ਨੂੰ ਆਪਾਂ ਪ੍ਰਧਾਨ ਬਣਾ ਕੇ ਡਿਊਟੀ ਸੌਂਪ ਦਿੱਤੀ ਆ। ਮੈਂ ਚਾਹਾਂਗਾ ਕਿ ਜਿਵੇਂ ਜਿਵੇਂ ਤੇ ਰਿਪਰੈਜ਼ੈਂਟੇਸ਼ਨ ਕੀਤੀ ਆ ਕਪੂਰ ਸਾਹਿਬ, ਹੁਣ ਮੇਰੇ ਅਹੁਦੇ ਤੇ, ਮੈਂ ਇਸ ਵੇਲੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ All India Retired Diploma Engineer Forum ਦਾ, ਤੇ ਕਪੂਰ ਸਾਹਿਬ ਨੂੰ ਮੈਂ ਉਸ ਤੋਂ ਬਾਅਦ ਆਪਣੀ ਇਹ ਪਦਵੀ ਦੇ ਕੇ ਵਿਦਾ ਲਊਂਗਾ ਇਸ ਟ੍ਰੇਡ ਯੂਨੀਅਨ ਤੋਂ। ਤੇ ਮੈਂ ਆਸ ਕਰਦਾ ਕਿ ਕਪੂਰ ਸਾਹਿਬ ਜਿਸ ਲਗਨ ਤੇ ਮਿਹਨਤ ਨਾਲ ਕੰਮ ਕਰ ਰਹੇ ਨੇ ਆਪਣੀ ਜਮਾਤ ਦੀ ਤੇ ਲੋਕ ਸੇਵਾ ਦੀ, ਇੱਕ ਪੇੜ ਇੱਕ ਦੇਸ਼ ਕੇ ਨਾਮ ਇਹਨਾਂ ਨੇ ਜਿਹੜੀ ਸੰਸਥਾ ਚਲਾਈ ਆ, ਬਲੱਡ ਡੋਨੇਸ਼ਨ ਕਰਦੇ ਨੇ, ਸਕੂਲਾਂ 'ਚ ਬੜੇ ਅੱਛੇ ਅੱਛੇ ਪ੍ਰੋਗਰਾਮ ਕਰਦੇ ਨੇ। ਹੋਰ ਇਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਆਪਣੇ ਨੂੰ ਇੰਨਾ ਬਿਜ਼ੀ ਵਿੱਚ ਕਰ ਲਿਆ ਕਿ ਮੈਂ ਸਮਝਦਾ ਕਿ ਇਹਨਾਂ ਨੂੰ ਸਾਰਾ ਇੰਨਾ ਟਾਈਮ ਐਡਜਸਟ ਕਰਨ ਦਾ ਕਿੱਦਾਂ ਔਖਾ ਜਿਹਾ ਟਾਈਮ ਮਿਲਦਾ ਹੈ। ਪਰ ਫਿਰ ਵੀ ਪਰਮਾਤਮਾ ਅੱਗੇ ਇਹ ਬੇਨਤੀ ਕਰੂੰਗਾ, ਅਪੀਲ ਕਰੂੰਗਾ, ਰਿਕੁਐਸਟ ਕਰੂੰਗਾ ਕਿ ਇਹਨਾਂ ਦੀ ਜ਼ਿੰਦਗੀ 'ਚ ਹਰ ਦਿਨ ਰਾਤ ਚੌਗੁਣੀ ਉੱਨਤੀ ਕਰ ਤਰੱਕੀ ਕਰੇ ਤੇ ਇਹਨਾਂ ਨੂੰ ਹਰ ਜ਼ਿੰਦਗੀ ਦੀ ਖੁਸ਼ੀ ਪ੍ਰਦਾਨ ਕਰੇ, ਮੇਰੀ ਇਹ ਤਮੰਨਾ ਹੈ। ਇਹਨਾਂ ਨਾਲ ਮੈਂ ਇਹਨਾਂ ਲਫ਼ਜ਼ਾਂ ਨਾਲ ਬਹੁਤ ਬਹੁਤ ਤੁਹਾਡੇ ਸਾਰੇ ਆਉਣ ਦਾ, ਕਸ਼ਮੀਰ ਸਿੰਘ ਜੀ ਅੱਜ ਬੜੇ ਮੇਰੇ ਪੁਰਾਣੇ ਦੋਸਤ ਮਿਲੇ ਆ, ਪਰ ਇਹਨਾਂ ਦਾ ਰੂਪ ਜਿਹੜਾ ਉਹ ਪੱਗ ਦੇ ਨਹੀਂ ਬਣਿਆ, ਮੈਨੂੰ ਪਛਾਣ ਨਹੀਂ ਸਕਿਆ। ਕਾਫੀ ਦੇਰ ਬਾਅਦ ਇਹ ਬੋਲੇ ਤੇ ਫਿਰ ਮੈਨੂੰ ਯਾਦ ਆਇਆ, ਸਰ ਕਸ਼ਮੀਰ ਸਿੰਘ ਨੇ, ਸੀਆਈਏ 'ਚ ਹੁੰਦੇ ਸੀ ਇਹ ਨੇ। ਤੇ ਮੈਂ ਫਿਰ ਕਪੂਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ। ਅੱਜ ਤਲਵਾੜ ਸਾਹਿਬ ਆਏ ਨੇ, ਹੈ ਨੀ, ਹੋਰ ਸਾਰੇ ਆਏ ਨੇ। ਬਹੁਤ ਅੱਜ ਮਨ ਖੁਸ਼ ਹੋਇਆ ਇਹਨਾਂ ਦੀ ਇਸ ਨਰਸਰੀ ਨੂੰ ਦੇਖਣ ਲਈ, ਜਿੱਥੇ ਕਿ ਆਯੁਰਵੈਦ ਦਾ ਵੀ ਇਹ ਪ੍ਰਚਾਰ ਕਰਦੇ ਨੇ। ਆਯੁਰਵੈਦ ਤੋਂ ਜਿੰਨੇ ਵੀ ਇਹਨਾਂ ਨੂੰ ਪ੍ਰੋਫਿਟ ਹੁੰਦਾ, ਉਹ ਬੱਚਿਆਂ ਦੀ ਪੜ੍ਹਾਈ ਤੇ ਤੇ ਹੋਰ ਕੰਮਾਂ ਤੇ ਖਰਚਦੇ ਨੇ। ਬੜਾ ਅੱਛਾ ਏਮ ਲੈ ਕੇ ਆਪਣੀ ਜ਼ਿੰਦਗੀ ਤੁਰੇ ਨੇ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ਣ ਕਿ ਰਹਿੰਦੀਆਂ ਕਮੀਆਂ ਨੂੰ ਹੋਰ ਪੂਰਾ ਕਰਦਿਆਂ ਹੋਇਆਂ ਦਿਨ ਚੌਗੁਣੀ ਰਾਤ ਚੌਗੁਣੀ ਤਰੱਕੀ ਕਰਨ। ਬਹੁਤ ਬਹੁਤ ਧੰਨਵਾਦ ਕਪੂਰ ਸਾਹਿਬ, ਬਹੁਤ ਬਹੁਤ ਧੰਨਵਾਦ।
ਗੁਰਦੇਵ ਨੇ, ਮੈਂ ਅੱਜ ਗੁਰਦੇਵ ਵਾਸੂਦੇਵ ਸ਼ਰਮਾ ਜੀ ਦੇ ਇਸ ਮੁਬਾਰਕ ਪਾਵਨ ਪਵਿੱਤਰ ਜਨਮ ਦਿਹਾੜੇ ਤੇ ਜਿੱਥੇ ਉਹਨਾਂ ਨੂੰ ਵਧਾਈ ਦੇਣਾ, ਉੱਥੇ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਨਾਲ ਸਾਡੇ ਰਿਸਪੈਕਟਡ ਭਾਬੀ ਜੀ ਆਏ ਨੇ, ਉਹਨਾਂ ਦਾ ਬੇਟਾ ਵਿੱਕੀ ਆਇਆ ਹੈਗਾ, ਮੇਰੇ ਮਾਤਾ ਜੀ ਆਏ ਨੇ, ਮੇਰੇ ਬੈਟਰ ਹਾਫ ਮੇਰੀ ਵਾਈਫ ਆਈ ਹੈ, ਸਾਡੇ ਗੁਆਂਢੀ ਤਲਵਾੜ ਸਾਹਿਬ ਆਏ ਨੇ। ਹੁਣੇ ਇੱਥੇ ਏਕ ਪੇੜ ਦੇਸ਼ ਕੇ ਨਾਮ ਸੰਸਥਾ ਦੇ ਐਕਸੀਅਨ ਡੁੱਗ ਸਾਹਿਬ, ਅਵਤਾਰ ਸਿੰਘ ਬੈਂਸ ਸਾਡੇ ਸੀਨੀਅਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਇਹ ਸਿਰੋਪਾ ਦੇ ਕੇ ਗੁਰਦੇਵ ਦਾ ਮਾਣ ਵਧਾਇਆ ਗਿਆ। ਗੁਰੂ ਘਰ ਦੀ ਉਹਨਾਂ ਨੂੰ ਜਿਹੜਾ ਹੈਗਾ ਆਸ਼ੀਰਵਾਦ ਦਿੱਤੇ ਗਏ ਹੈਗੇ ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ। ਮੈਂ ਧੰਨਵਾਦ ਕਰਦਾ ਕਿ ਸੈਣੀ ਸਾਹਿਬ, ਜਿੱਥੇ ਮੈਂ ਨਰਸਰੀ ਦਾ ਇੱਥੇ ਤਿਆਰੀ ਕਰ ਰਿਹਾ ਸੀਗਾ, ਉਦੋਂ ਵੀ ਇਹਨਾਂ ਕੋਲੋਂ ਹਰ ਚੀਜ਼ ਦੇ ਵਿੱਚ ਮੈਨੂੰ ਸਹਿਯੋਗ ਮਿਲਦਾ ਰਿਹਾ। ਮੇਰਾ ਸੀਮੈਂਟ ਇਹਨਾਂ ਦੇ ਘਰੇ ਪਿਆ ਰਿਹਾ, ਬੜਾ ਅਸੀਂ ਇਹਨਾਂ ਦੇ ਘਰ ਗੰਦ ਪਾਇਆ, ਪਰ ਇਹਨਾਂ ਨੇ ਪੂਰਾ ਸਹਿਯੋਗ ਦਿੱਤਾ। ਮੈਂ ਬਹੁਤ ਲੱਕੀ ਮਹਿਸੂਸ ਕਰਦਾ ਕਿ ਮੇਰੇ ਇੱਕ ਸਾਈਡ ਤੇ ਤਲਵਾੜ ਸਾਹਿਬ ਨੇ, ਮੇਰੇ ਸਾਹਮਣੇ ਕਸ਼ਮੀਰ ਸਿੰਘ ਸੈਣੀ ਵਰਗੇ ਜਿਹੜੇ ਵੱਡੇ ਭਰਾ ਨੇ, ਜਿਹੜਾ ਮੈਨੂੰ ਇਸ ਸੇਵਾ ਦੇ ਵਿੱਚ ਮੇਰਾ ਪੂਰਾ ਸਹਿਯੋਗ ਕਰ ਰਹੇ ਨੇ। ਅਸੀਂ ਰਲ ਕੇ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ ਕਿ ਪੇੜ ਲਗਵਾਈਏ ਲੋਕਾਂ ਕੋਲ ਔਰ ਜਿਹੜਾ ਹੈਗਾ ਪਰਿਆਵਰਨ ਦਾ ਧਿਆਨ ਰੱਖੀਏ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। Thank you very much.
Waheguru ji ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madopuri YouTube channel ਅੱਜ ਉਸ ਅਫਸਰ ਦੇ ਨਾਲ ਜਿੱਥੇ ਰਿਟਾਇਰਮੈਂਟ ਤੋਂ ਬਾਅਦ ਜੋ ਐਸਡੀਓ ਐਕਸੀਅਨ ਜੋ ਰਿਟਾਇਰਮੈਂਟ ਹੋਏ, ਵੀਕੇ ਕਪੂਰ, ਜਿਨ੍ਹਾਂ ਨੇ ਆਪਣਾ ਰਿਟਾਇਰਮੈਂਟ ਤੋਂ ਇਹ ਪਲਾਂਟ ਜਨਤਾ ਦੇ ਵਾਸਤੇ, ਸੇਵਾ ਵਾਸਤੇ ਲਾਇਆ ਗਿਆ। ਜੋ ਉਹਨਾਂ ਨੇ ਮਿਸ਼ਨ ਰੱਖਿਆ ਹੈ, ਸਿਹਤ ਹੈ ਤਾਂ ਸਭ ਕੁਝ ਹੈ, ਸਿਹਤ ਹੈ ਤਾਂ ਜਹਾਨ ਆ, ਜਾਨ ਹੈ ਤਾਂ ਜਹਾਨ ਆ। ਅੱਜ ਉਹਨਾਂ ਨੇ ਆਪਣੇ ਗੁਰੂ ਦੇਵ ਦੇ ਉਹਨਾਂ ਦੇ ਜਨਮ ਦਿਹਾੜੇ ਸੰਬੰਧੀ ਦਫ਼ਤਰ ਦਾ ਕੀਤਾ ਉਦਘਾਟਨ ਕੀਤਾ ਗਿਆ ਕਿ ਬੜੇ ਚਾਵਾਂ ਲਾਵਾਂ ਵੀਕੇ ਕਪੂਰ ਸਾਹਿਬ ਨੇ, ਜਿੱਥੇ ਸਾਰਿਆਂ ਦਾ ਧੰਨਵਾਦ ਕੀਤਾ। ਵਿਜੇ ਕਪੂਰ ਨੇ ਆਪਣੇ ਗੁਰੂਦੇਵ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ, ਜੋ ਦਫ਼ਤਰ ਦਾ ਉਦਘਾਟਨ ਕੀਤਾ ਗਿਆ।
ਦਫ਼ਤਰ ਦਾ ਕੀਤਾ ਗਿਆ ਉਦਘਾਟਨ।